ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਇਸ ਵੀਡੀਓ ਨੂੰ ਜਾਰੀ ਕਰਨ ਤੋਂ ਪਹਿਲਾਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਤਾਂ ਕਿ ਇਹ ਵਿਚਾਰ ਸੰਗਤਾਂ ਤੱਕ ਪਹੁੰਚ ਸਕਣ ਔਰ ਸੰਗਤਾਂ ਇਸ ਦਾ ਲਾਹਾ ਖੱਟ ਸਕਣ। ਸਾਧ ਸੰਗਤ, ਅੱਜ ਦੀ ਜਿਹੜੀ ਵੀਡੀਓ ਹੈ, ਉਹ ਹੈ ਹੁਕਮੀ ਭਵਿੱਖਤ ਕਾਲ ਦੇ ਉੱਤੇ। ਹੁਕਮੀ ਭਵਿੱਖਤ ਕਾਲ ਜਿਹੜਾ ਹੈ, ਇਹਨੂੰ ਅੰਗਰੇਜ਼ੀ 'ਚ ਇੰਪੈਰੇਟਿਵ ਮੂਡ ਕਹਿੰਦੇ ਆ। ਇਹਦੇ ਵਿੱਚ ਉੱਤਮ ਪੁਰਖ ਤੇ ਬਹੁਵਚਨ ਦੀ ਇਹ ਵੀਡੀਓ ਹੈ ਔਰ ਇਹ ਪੰਕਤੀਆਂ ਗੁਰਬਾਣੀ ਦੇ ਵਿੱਚੋਂ ਲਈਆਂ ਹੋਈਆਂ ਨੇ। ਇਹਨਾਂ ਦੇ ਅਨੁਸਾਰ ਆਪਾਂ, ਇਹਨਾਂ ਦੀ ਰੋਸ਼ਨੀ ਦੇ ਵਿੱਚ ਆਪਾਂ ਇਹਦੀ ਵਿਚਾਰ ਕਰਨੀ ਹੈ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਧਿਆਨ ਨਾਲ ਸਮਝੋ, ਪੜ੍ਹੋ। ਪਹਿਲੀ ਹੈ ਲਾਗੀਐ, ਫਿਰ ਤਿਆਗੀਐ, ਫਿਰ ਪਾਈਐ, ਫਿਰ ਜਾਗੀਐ। ਆੜੇ ਦਲਾਵਾਂ, ਆਹ ਸਭ ਦੇ ਮਗਰ ਹੈ। ਲਾਗੀ, ਤਿਆਗੀ, ਪਾਈ, ਜਾਗੀ, ਐ। ਆਓ, ਅੱਗੇ ਹੈ ਗਹੀਜੈ, ਜੈ ਨਾਲ, ਜੈ ਲੀਜੈ, ਇਹ ਦੋ, ਇਹ ਆਏ ਲੀਜੈ। ਅੱਗੇ ਲੱਗਹਿ, ਮੰਗਹਿ, ਲੱਗਹਿ, ਮੰਗਹਿ, ਇਹ ਦੋ, ਇਹ ਤਿੰਨ ਤਰ੍ਹਾਂ ਦੀਆਂ ਇੱਥੋਂ ਨਿਸ਼ਾਨੀਆਂ ਜਿਹੜੀਆਂ ਇੱਥੋਂ ਨਿਕਲ ਕੇ ਆਈਆਂ, ਆਪਾਂ ਦੇਖੀਆਂ। ਹੁਣ ਇਹਦੇ ਵਿੱਚ ਇਹ ਪੰਕਤੀਆਂ ਨੇ। ਆਓ, ਆਓ ਸਖੀ ਸੰਤ ਪਾਸ, ਆਓ ਸਖੀ, ਆਓ ਸਖੀ ਸੰਤ ਪਾਸ ਸੇਵਾ ਲਾਗੀਐ। ਆਓ ਸਖੀ ਸੰਤ ਪਾਸ ਸੇਵਾ ਲਾਗੀਐ। ਲਾਗੀ, ਆਓ ਲੱਗੀਏ, ਲੱਗੀਏ, ਆਓ ਲੱਗੀਏ। ਇਹ ਕੀ ਹੈ? ਇੰਪੈਰੇਟਿਵ ਮੂਡ ਹੈ। ਪੀਸੋਂ ਚਰਨ ਪਖਾਰ ਆਪ ਤਿਆਗੀਏ। ਪੀਸੋਂ ਚਰਨ ਪਖਾਰ, ਚਰਨਾਂ ਨੂੰ ਪਖਾਰ ਕੇ ਆਪ ਤਿਆਗੀਏ। ਆਪ ਕੀ ਹੈ ਜੀ? ਈਗੋ। ਈਗੋ ਜਿਹੜੀ ਸਾਡੇ ਅੰਦਰ ਹੰਕਾਰ ਹੁੰਦਾ, ਉਹਨੂੰ ਤਿਆਗੀਏ, ਆਓ ਤਿਆਗੀਏ। ਇੰਪੈਰੇਟਿਵ ਮੂਡ, ਤਿਆਗੀਏ। ਤਜ ਆਪ ਮਿਟੇ ਸੰਤਾਪ। ਤਜ ਆਪ, ਆਪ ਕੀ ਹੁੰਦਾ? ਈਗੋ, ਜਿਹੜੀ ਸਾਡੇ ਅੰਦਰ ਈਗੋ ਹੁੰਦੀ, ਹੰਕਾਰ ਹੁੰਦਾ ਹੈ, ਮਿਟੇ ਸੰਤਾਪ। ਤਜ ਆਪ ਮਿਟੇ ਸੰਤਾਪ। ਆਪ ਨਾ ਜਨਾਈਏ, ਆਪਣੇ ਆਪ ਨੂੰ ਨਾ ਜਨਾਈਏ। ਆਹ ਈਗੋ ਕੱਢੋ, ਸੰਤਾਪ ਮਿਟ ਜਾਂਦਾ। ਆਓ, ਆਪ ਨਾ ਜਨਾਈਏ। ਸਰਨ ਗਹੀਜੈ, ਹੁਣ ਅੱਗੇ ਜੈ, ਸਰਨ ਗਹੀਜੈ, ਗਹੀਜੈ ਹੁੰਦਾ ਗਹਿਣ, ਗਹੀ ਫੜਨੀ, ਟਾਈਟਲੀ ਹੋਲਡ ਕਰ ਲੈਣਾ। ਸਰਨ ਗਹੀਜੈ ਮਾਨ ਲੀਜੈ, ਕਰੇ ਸੋ ਸੁਖ ਪਾਈਐ। ਕਰੈ ਸੋ ਸੁਖ ਪਾਈਐ। ਜੋ ਕਰਦਾ ਸੁਖ, ਉਹਨੂੰ ਸੁਖੀ ਕਰ, ਸੁਖ ਮੰਨ ਕੇ ਪਾਈਐ। ਹੁਣ ਪਾਈਏ, ਆਓ ਪਾਈਏ, ਆਓ ਭਾਈ ਪਾਈਏ। ਇੰਪੈਰੇਟਿਵ ਮੂਡ ਆ ਗਿਆ, ਪਾਈਏ। ਕਰ ਦਾਸ ਦਾਸੀ ਤਜ ਉਦਾਸੀ, ਕਰ ਜੋੜ ਦਿਨ ਰੈਣ ਜਾਗੀਐ। ਇਹ ਹੁਣ ਇਹਦੇ ਚ ਆ ਗਿਆ ਦੁਲਾਵਾਂ, ਜਾਗੀਐ, ਇਹ ਰੈਣ ਜਾਗੀਐ। ਨਾਨਕ ਵਖਾਣੇ ਗੁਰ ਬਚਨ ਜਾਣੇ, ਆਓ ਸਖੀ ਸੰਤ ਪਾਸ ਸੇਵਾ ਲਾਗੀਐ। ਆਓ ਇਹ ਸੇਵਾ 'ਚ ਲੱਗੀਏ, ਆਓ, ਆਓ ਸੇਵਾ 'ਚ ਲੱਗੀਏ, ਇੰਪੈਰੇਟਿਵ ਮੂਡ, ਆਓ ਸੇਵਾ 'ਚ ਲੱਗੀਏ। ਅੱਗੇ ਹੈ ਸਦਾ ਸਦਾ ਸਲਾਹੀਐ, ਆਲੇ ਦੁਆਲੇ ਸਲਾਹੀਏ, ਆਓ ਸਲਾਹੀਏ, ਆਓ ਸਲਾਹੀਏ, ਇੰਪੈਰੇਟਿਵ ਮੂਡ ਹੋ ਗਿਆ, ਸਲਾਹੀਏ ਸੱਚੇ ਕੋ ਬਲ ਜਾਉ। ਕਾਮ ਕ੍ਰੋਧ ਲੋਭ ਛੋਡੀਐ, ਕਾਮ ਕ੍ਰੋਧ ਲੋਭ ਛੋਡੀਏ, ਛੱਡ ਦਈਏ, ਛੱਡੀਏ, ਆਓ ਛੱਡੀਏ, ਛੱਡੀਏ, ਛੱਡ ਦਈਏ। ਛੋਡੀਐ, ਦੀਜੇ ਅਗਨ ਜਲਾਏ, ਦੀਜੇ ਦੇਈਏ, ਦੇਈਏ, ਅਗਨ ਵਿੱਚ ਜਲਾਏ, ਜਲਾ ਦਈਏ, ਜਲਾ ਦਈਏ, ਅਗਨ ਵਿੱਚ ਜਲਾ ਦਈਏ। ਜੀਵੰਦਿਆਂ ਨਿਤ ਜਾਪੀਐ ਨਾਨਕ ਸੱਚਾ ਨਾਉ। ਹੇ ਨਾਨਕ, ਸੱਚਾ ਨਾਉ ਜਾਪੀਏ, ਜਪੀਏ, ਆਓ ਜਪੀਏ, ਆਓ, ਬਹੁਵਚਨ ਹੀ ਹੈ ਨਾ, ਆਓ ਜਪੀਏ, ਆਓ ਜਾਪੀਏ, ਆਓ ਜਾਪੀਏ, ਇੰਪੈਰੇਟਿਵ ਮੂਡ ਚ ਆ ਗਿਆ। ਅੱਗੇ ਹੈ ਮੇਰੀ ਸਖੀ ਸਹੇਲੀਏ, ਮੇਰੀ ਸਖੀ ਸਹੇਲੀਏ, ਪ੍ਰਭ ਕੇ ਚਰਨ ਲੱਗਹਿ। ਆਓ ਲੱਗਹਿ, ਆਓ ਉਹਦੇ ਚਰਨਾਂ ਦੇ ਨਾਲ ਲੱਗਹਿ। ਪ੍ਰਭ ਕੈ ਚਰਨ ਲੱਗਹਿ, ਆਓ ਲੱਗਹਿ। ਇਹ ਕੀ ਹੈ? ਇੰਪੈਰੇਟਿਵ ਮੂਡ ਦੀ ਨਿਸ਼ਾਨੀ ਹੈ। ਲੱਗਹਿ, ਹਾਹਾ ਕੱਲਾ। ਅੱਗੇ ਆ, ਮਨ ਪ੍ਰੇਮ ਘਣਾ ਹਰ ਕੀ ਭਗਤ, ਹਰ ਕੀ ਭਗਤ ਮੰਗਹਿ। ਇਹ ਵੀ ਹਾਹਾ ਲੱਗਿਆ, ਮੰਗਹਿ। ਆਓ ਮੰਗੀਐ, ਮੰਗੀਐ, ਮਤਲਬ ਮੰਗੀਏ, ਆਓ ਮੰਗਹਿ, ਆਓ ਮੰਗਹਿ, ਇਕੱਠੇ ਹੋ ਕੇ ਮੰਗਹਿ, ਉਹਦੀ ਭਗਤ, ਭਗਤੀ ਮੰਗਹਿ। ਮਨ ਪ੍ਰੇਮ ਘਣਾ, ਮਨ ਦੇ ਵਿੱਚ ਪ੍ਰੇਮ ਘਣਾ, ਹਰ ਕੀ ਭਗਤ ਮੰਗਹਿ, ਆਓ ਮੰਗਹਿ। ਭੁਕਤ ਕਾਲ, ਇੰਪੈਰੇਟਿਵ ਮੂਡ। ਇਹ ਸੀ ਕੁਛ ਐਗਜ਼ਾਮਪਲਾਂ ਜਿਨ੍ਹਾਂ ਤੋਂ ਆਪਾਂ ਨੂੰ ਕਾਫੀ ਇਹਦੇ ਬਾਰੇ ਪਤਾ ਲੱਗ ਗਿਆ ਕਿ ਹੁਕਮੀ ਭੁਕਤ ਕਾਲ ਹੈ ਕੀ।
ਠੀਕ ਹੈ, ਜਿਵੇਂ "Let us go", "Get out", ਇਸ ਤਰ੍ਹਾਂ ਦੇ ਲਫ਼ਜ਼ ਹੁੰਦੇ ਨੇ ਅੰਗਰੇਜ਼ੀ 'ਚ। ਉਹ ਹੁੰਦੇ ਕੋਈ ਹੁਕਮ ਕੀਤਾ ਹੁੰਦਾ, ਕਿਤੇ ਰਿਕੁਐਸਟ ਕੀਤੀ ਹੁੰਦੀ ਆ। ਉਸੇ ਤਰ੍ਹਾਂ ਹੀ ਇਹ ਹੈ, ਸਾਰੀ ਚੀਜ਼ ਆਈ ਹੈ, ਜਾਗੀਏ, ਤਿਆਗੀਏ, ਆਓ ਲੱਗਹਿ, ਆਓ ਬਈ ਲੱਗਹਿ, ਮੰਗਹਿ। ਹਾਂਜੀ, ਇਹ ਸਾਰੀਆਂ ਚੀਜ਼ਾਂ ਤੋਂ ਆਪਾਂ ਨੂੰ ਸਮਝ ਆ ਜਾਏਗੀ ਕਿ ਇਹ ਇੰਪੈਰੇਟਿਵ ਮੂਡ ਹੈ। ਗੁਰਬਾਣੀ ਦੇ ਵਿੱਚ ਬਹੁਤ ਹੀ ਜ਼ਿਆਦਾ ਤੁਕਾਂ ਪੰਕਤੀਆਂ ਇਸ ਤਰ੍ਹਾਂ ਦੀਆਂ ਆਉਣਗੀਆਂ। ਸੋ ਇਹ ਸਾਧ ਸੰਗਤ, ਇਹ ਹੁਕਮੀ ਭੁਗਤ ਕਾਲ ਦੇ ਉੱਤੇ ਆਖਰੀ ਜਿਹੜੀ ਸੀ ਇਹ ਵੀਡੀਓ ਹੈ। ਇਸ ਤਰ੍ਹਾਂ ਜਿਹੜਾ ਹੁਕਮੀ ਭੁਗਤ ਕਾਲ ਜਿਹੜਾ ਕੰਪਲੀਟ ਹੋ ਗਿਆ। ਇਸ ਤੋਂ ਅੱਗੇ ਆਪਾਂ ਅਗਲੀ ਵੀਡੀਓ ਦੇ ਵਿੱਚ ਫਿਰ ਮਿਲਾਂਗੇ, ਨਵੇਂ ਵਿਸ਼ੇ ਦੇ ਨਾਲ ਮਿਲਾਂਗੇ। ਸੋ ਇੰਨੀ ਬੇਨਤੀ ਸਾਡੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।